ਪੱਤਰਕਾਰ ਸਾਥੀਓ, ਅੱਜ ਤੁਸੀਂ ਮੇਰੇ ਛੋਟੇ ਜਿਹੇ ਸੱਦੇ ਦੇ ਉੱਤੇ ਮੇਰੀ ਗੱਲ ਸੁਣਨ ਲਈ ਤੇ ਲੋਕਾਂ 'ਚ ਪਹੁੰਚਾਉਣ ਲਈ ਆਏ ਹੋ। ਮੈਂ ਤੁਹਾਡੇ ਮਾਧਿਅਮ ਰਾਹੀਂ ਆਪਣੇ ਬਹੁਤ ਹੀ ਸਤਿਕਾਰਤ ਨੌਜਵਾਨ ਭੈਣਾਂ ਭਰਾਵਾਂ, ਹਮ ਉਮਰ ਆਗੂਆਂ ਤੇ ਜਿਹੜੇ ਬਜ਼ੁਰਗ ਸਾਡੇ ਲੰਬੇ ਸਮੇਂ ਤੋਂ BC ਸਮਾਜ ਦੀ ਏਕਤਾ ਤੇ ਅਖੰਡਤਾ ਲਈ ਲੰਬਾ ਸੰਘਰਸ਼ ਕਰ ਰਹੇ ਨੇ। ਕਿਸੇ ਦਾ ਜੀਵਨ 40 ਸਾਲ ਦੀ ਤਪੱਸਿਆ ਹੈ, ਕਿਸੇ ਦੀ 70 ਸਾਲ ਦੀ ਹੈ, ਕਿ ਐਸੇ ਵੀ ਨੇ ਜਿਨ੍ਹਾਂ ਨੂੰ 74 ਸਾਲ ਹੀ ਹੋ ਗਏ BC ਸਮਾਜ ਨੂੰ ਇਕੱਠਿਆ ਕਰਦਿਆਂ ਕਰਦਿਆਂ ਸੰਵਿਧਾਨ ਦੇ ਨਿਰਮਾਣ ਤੋਂ ਬਾਅਦ। ਪਰ ਸਾਡਾ ਸਮਾਜ ਖਿੰਡਰਿਆ ਪੁੰਡਰਿਆ ਰਿਹਾ, ਨਾ ਸਮਝੀ ਕਹਿ ਲਓ ਜਾਂ ਕੁਝ ਲੋਕਾਂ 'ਚ ਚੌਧਰ ਦੀ ਭੁੱਖ, ਉਹਨਾਂ ਲੋਕਾਂ ਨੇ ਆਪਣੇ ਸਮਾਜ ਨੂੰ ਵੱਖ-ਵੱਖ ਪਾਰਟੀਆਂ 'ਚ, ਵੱਖ-ਵੱਖ ਜਥੇਬੰਦੀਆਂ 'ਚ ਵੰਡ ਕੇ 5% ਕਿਤੇ, 2% ਕਿਤੇ, 3% ਕਿਤੇ, ਜਿਸ ਤਰ੍ਹਾਂ ਮੰਨੂ ਨੇ ਸਾਡੇ ਇਸ ਵਿਸ਼ਾਲ ਸਮਾਜ ਨੂੰ, ਕਿਰਤੀ ਸਮਾਜ ਨੂੰ ਵੰਡਿਆ 2-2, 3-3% ਦੇ ਵਿੱਚ, ਉਸੇ ਤਰ੍ਹਾਂ ਹੀ ਸਾਡੇ ਆਗੂਆਂ ਨੇ ਸਾਨੂੰ ਜਾਤਾਂ ਦੇ ਆਧਾਰ ਤੇ ਤੇ ਜਾਤਾਂ ਦੇ ਵਿੱਚ ਵੀ ਸੰਗਠਨਾਂ ਦੇ ਆਧਾਰ ਤੇ ਜਾਂ ਰਾਜਨੀਤਿਕ ਪਾਰਟੀਆਂ ਦੇ ਆਧਾਰ ਤੇ ਵੰਡ ਦਿੱਤਾ। ਇਹੀ ਕਾਰਨ ਹੈ ਕਿ ਭਾਰਤ ਦੇ ਵਿੱਚ ਸਾਡੀ ਆਬਾਦੀ 63% ਤੋਂ ਵੱਧ ਹੋਣ ਦੇ ਬਾਵਜੂਦ ਵੀ ਅੱਜ ਸਾਡਾ ਦੇਸ਼ ਦੇ ਵਿੱਚ ਆਪਣਾ ਸੱਚਮੁੱਚ ਦਾ ਜਿਹੜਾ ਅਸਲੀ ਬੈਕਵਰਡ ਕਲਾਸ ਦਾ ਪ੍ਰਧਾਨ ਮੰਤਰੀ ਨਹੀਂ, ਰਾਸ਼ਟਰਪਤੀ ਨਹੀਂ, ਉਪ ਰਾਸ਼ਟਰਪਤੀ ਨਹੀਂ, ਸੂਬਿਆਂ 'ਚ ਸਾਡੇ ਮੁੱਖ ਮੰਤਰੀ, ਉਪ ਮੁੱਖ ਮੰਤਰੀ ਨਹੀਂ। IAS lobby ਦੇ ਵਿੱਚ, IFS lobby ਦੇ ਵਿੱਚ ਸਾਡੀ ਗਿਣਤੀ ਦਿਨੋਂ ਦਿਨ ਘਟਦੀ ਜਾ ਰਹੀ ਹੈ। ਸਾਡੀ ਵਿੱਦਿਅਕ ਅਦਾਰਿਆਂ ਦੇ ਵਿੱਚ ਵੀ ਹਾਜ਼ਰੀ ਜਿਹੜੀ ਆ ਸਾਡੀ ਗਰੀਬੀ ਦੇ ਕਾਰਨ ਤੇ ਮਹਿੰਗੀ ਹੁੰਦੀ ਸਿੱਖਿਆ ਦੇ ਕਾਰਨ, ਬੇਰੁਜ਼ਗਾਰੀ ਦੇ ਕਾਰਨ ਘਟ ਰਹੀ ਹੈ। ਸਾਥੀਓ, ਅੱਜ ਤੁਹਾਡੇ ਚਰਨਾਂ 'ਚ ਮੈਂ ਇਹਨਾਂ ਪੱਤਰਕਾਰ ਵੀਰਾਂ ਦੇ ਸਾਥ ਮਾਧਿਅਮ ਰਾਹੀਂ ਹੱਥ ਜੋੜ ਕੇ ਅਪੀਲ ਕਰਦਾ, ਪੂਰੇ ਭਾਰਤ ਦੇ ਬੈਕਵਰਡ ਕਲਾਸ ਦੇ ਸਾਰੇ ਬੁੱਧੀਜੀਵ ਜਿਹੜੇ ਲੰਬੇ ਸਮੇਂ ਤੋਂ ਸੰਘਰਸ਼ ਕਰ ਰਹੇ ਨੇ, ਜਿਹੜੇ ਆਪਣੀਆਂ ਕਈ ਦਹਾਕੇ ਦੀਆਂ ਜ਼ਿੰਦਗੀਆਂ, ਆਪਣਾ ਤਨ ਮਨ ਧਨ BC ਸਮਾਜ ਦੀ ਏਕਤਾ ਤੇ ਅਖੰਡਤਾ ਲਈ ਕੁਰਬਾਨ ਕਰ ਚੁੱਕੇ ਨੇ। ਆਪ ਕਈ ਤੇ ਇਹੋ ਜਿਹੇ ਨੇ ਕਿ ਉਹ ਆਪਣੇ ਆਖਰੀ ਉਮਰ ਦੇ ਪੜਾਅ 'ਚ ਨੇ, ਪਰ ਚਾਹੁੰਦੇ ਨੇ ਕਿ ਪਛੜੀਆਂ ਜਾਤਾਂ, ਪਛੜਾ ਸਮਾਜ ਇੱਕ ਮੁੱਠ ਹੋ ਜਾਵੇ। ਮੈਂ ਉਹਨਾਂ ਸਾਰੇ ਜਜ਼ਬਾ ਵਾਲੇ ਜੁਝਾਰੂ ਆਗੂਆਂ ਨੂੰ ਕੋਟਿਨ ਕੋਟਿਨ ਨਮਸਕਾਰ ਕਰਦਾ ਕਿ ਉਹਨਾਂ ਨੇ ਇਹ 74 ਸਾਲਾਂ ਤੋਂ ਲੜਾਈ ਜਿਹੜੀ ਜਾਰੀ ਰੱਖੀ ਹੈ। ਪਿਛਲੇ 22-23 ਸਾਲਾਂ ਤੋਂ ਦਾਸ ਵੀ ਇਸ ਲੜਾਈ ਦੇ ਵਿੱਚ ਇੱਕ ਸਿਪਾਹੀ ਵਜੋਂ ਲੜ ਰਿਹਾ। ਅੱਜ ਸਾਥੀਓ, ਸਾਡੀ ਪੱਗ ਦਾ ਸਵਾਲ ਆ ਗਿਆ, ਸਾਡੀ ਅਣਖ ਦਾ ਸਵਾਲ ਆ ਗਿਆ, ਸਾਡੀ ਇੱਜ਼ਤ ਦਾ ਸਵਾਲ ਆ ਗਿਆ। ਅੱਗੇ ਸਾਨੂੰ ਲੋਕ ਰਾਹੇ ਕੁਰਾਹੇ ਸਾਡੀ ਪਿੱਠ ਪਿੱਛੇ ਜਾਂ ਪਿੰਡ ਦੇ ਵਿੱਚ ਸਾਡੇ ਲਤਾੜੇ ਹੋਏ ਸਮਾਜ ਦੇ ਲੋਕਾਂ ਨੂੰ ਪੁੱਠਾ ਸਿੱਧਾ ਬੋਲਦੇ ਸੀ, ਕੰਮੀ ਕਮੀਨ ਕਹਿੰਦੇ ਸੀ, ਸਾਨੂੰ ਡਰਪੋਕ ਕਹਿੰਦੇ ਸੀ, ਸਾਨੂੰ ਭੱਦੀ ਸ਼ਬਦਾਵਲੀ ਵਰਤਦੇ ਸੀ, ਸਾਡੀਆਂ ਜਾਤਾਂ ਦੇ ਨਾਮ ਹੀ ਕੁਜਾਤ ਪਾਏ ਹੋਏ ਸਨ। ਪਰ ਹੁਣ ਪਾਣੀ ਸਿਰ ਤੋਂ ਲੰਘ ਚੁੱਕਿਆ। ਤੁਹਾਡੀ ਤਾਕਤ ਨੂੰ ਪਹਿਚਾਣਦੇ ਹੋਏ ਜਿਹੜੇ ਸ਼ਾਤਰ ਲੋਕ ਨੇ, ਉਹਨਾਂ ਨੇ ਆਪਣੇ ਆਪ ਨੂੰ OBC ਦੱਸ ਕੇ ਤੁਹਾਡੀ ਤਾਕਤ ਨੂੰ ਪਹਿਚਾਣਦੇ ਹੋਏ ਦੇਸ਼ ਦੀ ਪ੍ਰਧਾਨ ਮੰਤਰੀ ਦੇ ਗੱਦੀ ਤੇ ਕਬਜ਼ਾ ਕਰ ਲਿਆ ਤੇ ਫਿਰ ਤੁਹਾਡੇ ਦਸਤੇ ਨਾਲ ਹੀ ਉਹ ਕੁਹਾੜੀ ਜਿਹੜੀ ਹੈ BC ਭਾਈਚਾਰੇ ਦੇ ਹੱਕਾਂ ਅਧਿਕਾਰਾਂ ਦੇ ਉੱਤੇ ਮਾਰੀ ਤੇ ਹਰ ਥਾਂ ਤੋਂ ਤੁਹਾਡਾ ਕੋਟਾ ਵੀ ਖਤਮ ਕਰ ਰਹੇ ਨੇ, ਤੁਹਾਡਾ ਰੁਜ਼ਗਾਰ ਵੀ ਖਤਮ ਕਰ ਰਹੇ ਨੇ, ਤੁਹਾਡੇ ਕੋਲ ਪੜ੍ਹਾਈ ਵੀ ਖੋਹ ਰਹੇ ਨੇ, ਤੁਹਾਡੇ ਕੋਲ ਦਵਾਈ ਵੀ ਖੋਹ ਰਹੇ ਨੇ, ਤੁਹਾਡੇ ਕੋਲ ਕਿੱਤੇ ਵੀ ਖੋਹ ਰਹੇ ਨੇ। ਸਾਥੀਓ, ਇਹ ਬੜੀ ਵੱਡੀ ਸਾਜ਼ਿਸ਼ ਹੈ ਜਿਹਦੇ ਤੋਂ ਆਪਾਂ ਬਾਹਰ ਨਿਕਲਣਾ ਤੇ ਬਾਹਰ ਨਿਕਲਣ ਲਈ ਸਾਨੂੰ ਇੱਕ ਦੂਜੇ ਦੀ ਬਾਂਹ ਫੜਨੀ ਪਊਗੀ, ਹੱਥ ਫੜਨਾ ਪਊਗਾ, ਕਿਸੇ ਦੀ ਲੱਤ ਨਾ ਫੜੋ। ਅੱਜ ਦਾ ਵਿਸ਼ਾ ਜਿਹੜਾ ਉਹ ਸਾਨੂੰ ਜਿਹੜਾ ਵੰਗਾਰਿਆ, ਉਹ ਆਮ ਆਦਮੀ ਪਾਰਟੀ ਦੇ ਇੱਕ ਛਲਾਰੂ ਵਿਧਾਇਕ। ਮੈਂ ਛਲਾਰੂ ਕਿਉਂ ਕਹਿ ਰਿਹਾ? ਕਿਉਂਕਿ ਉਹਦੀ ਸ਼ਬਦਾਵਲੀ ਜਿਹੜੀ ਆ ਬਹੁਤ ਨਿੰਦਣਯੋਗ ਹੈ, ਜਿਹੜੀ ਉਹਨੇ ਕਾਂਗਰਸ ਦੇ ਇੱਕ ਸਾਬਕਾ ਵਿਧਾਇਕ ਦੇ ਵਿਰੁੱਧ, ਉਹਦੇ ਪਰਿਵਾਰ ਦੇ ਵਿਰੁੱਧ ਬੋਲੀ ਤੇ ਇਸੇ ਹੀ ਹੰਕਾਰ ਦੇ ਵਿੱਚ ਉਹਨੇ ਸਾਡੀਆਂ ਦੋ ਬਰਾਦਰੀਆਂ ਜਿਹੜੀਆਂ ਬਹੁਤ ਸਨਮਾਨਜਨਕ ਨੇ, ਮੇਰੀਆਂ ਸਾਰੀਆਂ ਬਰਾਦਰੀਆਂ ਹੀ ਕਿਰਤੀ ਨੇ, ਸਨਮਾਨਜਨਕ ਨੇ, ਆਪਣੇ ਹੱਥਾਂ ਦੀ ਦਸਾਂ ਨੌਵਾਂ ਦੀ ਕਿਰਤ ਕਰਕੇ ਖਾਂਦੇ ਨੇ, ਇਸ ਲਈ ਇਹ ਦੋ ਬਰਾਦਰੀਆਂ ਵੀ ਸਨਮਾਨਜਨਕ ਨੇ। ਸੁਨਿਆਰਾ ਬਰਾਦਰੀ ਤੇ ਰਾਮਗੜ੍ਹੀਆ ਬਰਾਦਰੀ ਨੂੰ ਪਿੰਡਾਂ ਦੇ ਵਿੱਚ ਗੁੱਲੀ ਘਾੜਾ ਕਹਿ ਕੇ ਸਾਡਾ ਮਨੋਬਲ ਜਿਹੜਾ ਡੇਗਿਆ ਜਾਂਦਾ। ਜਦੋਂ ਕਿ ਸਾਡੀ ਬਰਾਦਰੀ ਦੇ ਵਿੱਚ, ਮੈਂ ਸੁਨਿਆਰਾ ਭਾਈਚਾਰੇ ਦੀ ਬਰਾਦਰੀ 'ਚ ਗੱਲ ਕਰਾਂ ਤਾਂ ਸ਼ਹੀਦ ਪ੍ਰਤਾਪ ਸਿੰਘ ਦੇ ਇਤਿਹਾਸ ਤੋਂ ਕੌਣ ਨਹੀਂ ਜਾਣੂ? ਬਸ ਉਹੀ ਨਹੀਂ ਜਾਣੂ ਜਿਨ੍ਹਾਂ ਦੇ ਵੱਡੇ ਵਡੇਰੇ ਪੁਰਖੇ ਜਾਂ ਮੁਗਲਾਂ ਦੇ ਗੁਲਾਮ ਸੀ, ਮੁਗਲਾਂ ਦੇ ਜਿਹੜੇ ਹੈ ਸੀ ਮੁਖਬਰ, ਜਾਂ ਅੰਗਰੇਜ਼ਾਂ ਦੇ ਮੁਖਬਰ ਸੀ, ਤੇ ਹੁਣ ਏਜੰਸੀਆਂ ਦੇ ਮੁਖਬਰ ਨੇ, ਜਿਹੜੇ ਗੁਰੂ ਘਰ ਨਾਲ ਪ੍ਰੀਤ ਰੱਖਦੇ ਨੇ, ਉਹ ਸਾਰੇ ਸ਼ਹੀਦ ਪ੍ਰਤਾਪ ਸਿੰਘ ਨੂੰ ਜਾਣਦੇ ਨੇ ਤੇ ਭਾਈ ਲਾਲੋ ਜੀ ਨੂੰ ਜਾਣਦੇ ਨੇ। ਬ੍ਰਹਮ ਗਿਆਨੀ ਸੰਤ ਭਾਈ ਲਾਲੋ ਜੀ, ਜਿਨ੍ਹਾਂ ਦੇ ਘਰ ਸਤਿਗੁਰੂ ਨਾਨਕ ਦੇਵ ਜੀ ਮਹਾਰਾਜ 22 ਦਿਨ ਰਹੇ, ਜਿਨ੍ਹਾਂ ਦਾ ਇਤਿਹਾਸ ਸੁਣੀਏ ਤੇ ਰੋਮ ਰੋਮ ਜਿਹੜਾ ਖੜਾ ਹੋ ਜਾਂਦਾ ਹੈ। ਇਸ ਕੌਮ ਦੀਆਂ ਕੁਰਬਾਨੀਆਂ, ਭਾਵੇਂ ਉਹ ਸ਼੍ਰੀ ਅੰਮ੍ਰਿਤਸਰ ਸਾਹਿਬ ਦੇ ਵਿੱਚ ਮੱਸੇ ਰੰਗੜ ਦੀ ਉਸ ਮਹਿਫਲ ਨੂੰ ਉਜਾੜਨਾ, ਚਿੱਟੇ ਦਿਨ 12 ਵਜੇ ਸਿਰ ਵੱਢ ਕੇ ਲੈ ਜਾਣਾ, ਸੁੱਖਾ ਸਿੰਘ ਕਿਸੇ ਹੋਰ ਕੌਮ ਦਾ ਨਹੀਂ ਸੀ, ਇਸੇ ਗੁੱਲੀਘਾਰਾ ਰਾਮਗੜ੍ਹੀਆ ਸਰਦਾਰ ਸੀ। ਮਹਾਰਾਜਾ ਜੱਸਾ ਸਿੰਘ ਰਾਮਗੜ੍ਹੀਆ, ਜਿਹਨੇ ਮੁਗਲਾਂ ਨੂੰ ਲੋਹੇ ਦੇ ਚਣੇ ਚਬਾਤੇ, ਮੁਗਲਾਂ ਦੇ ਪੰਜਿਆਂ ਚੋਂ ਮਜਲੂਮ ਧੀਆਂ ਭੈਣਾਂ ਨੂੰ ਛੁਡਾਇਆ, ਅਬਦਾਲੀ ਨੂੰ, ਨਾਦਰ ਸ਼ਾਹ ਨੂੰ, ਤੇ ਉਹਦੇ ਜਿਹੜੇ ਸੂਬੇ ਸੀ ਜਾਂ ਚੌਧਰੀ ਸੀ, ਉਹਨਾਂ ਨੂੰ ਜ਼ਮੀਨ ਦੇ ਵਿੱਚ ਗੱਡ ਦਿੱਤਾ। ਇਹੀ ਬਹਾਦਰ ਕੌਮ ਹੈ ਜਿਹਨੇ ਮੁਗਲ ਰਾਜ ਦਾ ਅੰਤ ਕੀਤਾ। ਇਹੀ ਬਹਾਦਰ ਕੌਮ ਦਾ ਇੱਕ ਜਰਨੈਲ ਨਾਮਧਾਰੀ ਸੰਪਰਦਾ ਦੇ ਸਤਿਗੁਰੂ ਰਾਮ ਸਿੰਘ ਜੀ, ਜਿਹੜੇ ਭੈਣੀ ਸਾਹਿਬ ਤੋਂ ਇੱਕ ਬਗਾਵਤ ਦੀ ਲਹਿਰ ਲੈ ਕੇ ਚੱਲੇ ਤੇ ਪੂਰੇ ਦੇਸ਼ ਦੇ ਵਿੱਚ ਨਹੀਂ, ਵਿਸ਼ਵ ਦੇ ਵਿੱਚ ਹਾਹਾਕਾਰ ਮਚ ਗਈ। ਜਿਸ ਅੰਗਰੇਜ਼ ਰਾਜ ਦਾ ਸੂਰਜ ਨਹੀਂ ਡੁੱਬਦਾ ਸੀ, ਉਹ ਅੰਗਰੇਜ਼ ਰਾਜ ਥਰ ਥਰ ਕੰਬ ਗਿਆ ਤੇ ਸਤਿਗੁਰੂ ਰਾਮ ਸਿੰਘ ਜੀ ਨੂੰ ਕੈਦ ਕਰ ਲਿਆ। ਇਹਨਾਂ ਕੂਕਿਆਂ ਨੇ, ਨਾਮਧਾਰੀਆਂ ਨੇ ਸ਼੍ਰੀ ਅੰਮ੍ਰਿਤਸਰ ਸਾਹਿਬ ਦੀ ਬੇਅਦਬੀ ਨਹੀਂ ਹੋਣ ਦਿੱਤੀ। ਬੁੱਚੜਾਂ ਨੂੰ ਅੰਮ੍ਰਿਤਸਰ ਸਾਹਿਬ ਵੀ ਵੱਢਿਆ ਤੇ ਮਲੇਰਕੋਟਲੇ ਵੀ, ਤੇ ਹੱਸ ਹੱਸ ਕੇ ਤੋਪਾਂ ਦੇ ਅਗਾੜੀ ਛਾਤੀਆਂ ਡਾਹੀਆਂ, ਆਪਣੇ ਹੱਥੀਂ ਫਾਂਸੀ ਦੇ ਫੰਦੇ ਗਲਾਂ 'ਚ ਪਾਏ ਤੇ ਨਾਮ ਜਪਦਿਆਂ ਅਕਾਲ ਪੁਰਖ 'ਚ ਲੀਨ ਹੋ ਗਏ। ਸੀ ਨਹੀਂ ਕੀਤੀ, ਕਿਸੇ ਪਿੱਠ ਵਿਖਾ ਕੇ ਨਹੀਂ ਭੱਜੇ। ਅੱਜ ਮੈਂ ਉਹਨਾਂ ਪੁਰਖਿਆਂ ਨੂੰ ਯਾਦ ਕਰਦਿਆਂ ਅੱਜ ਵਰਤਮਾਨ ਦੇ ਵਿੱਚ ਵੀ ਗੱਲ ਕਰ ਲਈਏ ਤਾਂ ਬਲਵਿੰਦਰ ਸਿੰਘ ਜਟਾਣਾ, ਜਿਹਨੇ SYL ਰੋਕ ਕੇ ਪੰਜਾਬ ਦੀ ਬਰਬਾਦ ਹੋ ਰਹੀ ਖੇਤੀ ਨੂੰ ਡੱਕ ਲਿਆ, ਭਾਈ ਰਣਜੀਤ ਸਿੰਘ ਖਾਲਸਾ, ਜਿਹਨੇ ਸਿੱਖ ਕੌਮ ਦੀ ਲੱਥੀ ਹੋਈ ਪੱਗ, ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਦਾ ਬਦਲਾ ਸਿਰ ਦੀ ਬਾਜੀ ਲਾ ਕੇ ਲਿਆ। ਮੈਂ ਉਹਨਾਂ ਕਹਾਣੀਆਂ 'ਚ ਨਹੀਂ ਜਾਣਾ ਚਾਹੁੰਦਾ। ਸਾਡੀ ਕੌਮ ਦੀਆਂ ਹਜ਼ਾਰਾਂ ਨਹੀਂ, ਲੱਖਾਂ ਦੇ ਵਿੱਚ ਕੁਰਬਾਨੀਆਂ ਨੇ। ਸਾਡੀ OBC ਜਮਾਤ, BC ਜਮਾਤ ਨੇ ਪੰਜਾਂ ਪਿਆਰਿਆਂ 'ਚ ਪਹਿਲ ਦੇ ਆਧਾਰ ਤੇ ਸਿਰ ਦਿੱਤੇ। ਸਾਡੇ ਪੁਰਖਿਆਂ ਨੇ ਕਦੇ ਵੀ ਗੁਰੂ ਨਾਲੋਂ ਮੁਖ ਨਹੀਂ ਮੋੜਿਆ, ਸਦਾ ਗੁਰੂ ਦੇ ਨਾਲ ਖੜ ਕੇ ਕੁਰਬਾਨੀਆਂ ਦਿੱਤੀਆਂ, ਭਾਵੇਂ ਉਹ ਭਾਈ ਹਿੰਮਤ ਸਿੰਘ ਹੋਣ, ਭਾਵੇਂ ਭਾਈ ਮੋਤੀ ਰਾਮ ਮਹਿਰਾ ਜੀ ਹੋਣ, ਭਾਵੇਂ ਉਹ ਜਥੇਦਾਰ ਬਘੇਲ ਸਿੰਘ ਜੀ ਹੋਣ। ਸਾਡੀਆਂ ਕੌਮਾਂ ਹਮੇਸ਼ਾ ਹੀ ਸਿੱਖ ਕੌਮ ਤੇ ਸਿੱਖੀ ਦੇ ਬੂਟੇ ਨੂੰ ਪ੍ਰਫੁੱਲਤ ਕਰਦੀਆਂ ਰਹੀਆਂ, ਪਰ ਜਿਹੜੀਆਂ ਮਨੂਵਾਦੀ ਸੋਚ ਦੀਆਂ ਕੁਝ ਕਾਲੀਆਂ ਭੇਡਾਂ ਸਿੱਖੀ 'ਚ ਵੜੀਆਂ ਨੇ, ਜਿਨ੍ਹਾਂ ਨੇ ਪਹਿਲਾਂ 1928 ਦੇ ਵਿੱਚ ਡਾਕਟਰ ਭੀਮ ਰਾਓ ਅੰਬੇਦਕਰ ਜੀ ਨੂੰ ਸਿੱਖ ਧਰਮ ਨਹੀਂ ਅਪਣਾਉਣ ਦਿੱਤਾ, ਉਸ ਤੋਂ ਬਾਅਦ 1947 ਵੇਲੇ ਖਾਲਸਾ ਰਾਜ ਨਹੀਂ ਬਣਨ ਦਿੱਤਾ। ਆਪਣੀਆਂ ਗਦਾਰੀਆਂ ਕਰਕੇ, ਆਪਣੀਆਂ ਜਾਇਦਾਦਾਂ ਕਰਕੇ, ਆਪਣੀਆਂ ਚੌਧਰਾਂ ਕਰਕੇ ਸਿੱਖ ਕੌਮ ਦੀ ਪਿੱਠ 'ਚ ਹਮੇਸ਼ਾ ਛੁਰੀ ਮਾਰੀ ਤੇ ਸਿੱਖ ਕੌਮ 'ਚ ਜਾਤ ਪਾਤ ਪੈਦਾ ਕੀਤੀ ਤਾਂ ਕਿ ਆਪਣੀ ਚੌਧਰ ਬਰਕਰਾਰ ਰੱਖੀ ਜਾਵੇ। ਅੱਜ ਜਿਹੜਾ ਇਹ ਛਲਾਰੂ ਵਿਧਾਇਕ ਤੇ ਕੈਬਨਿਟ ਮੰਤਰੀ ਪੱਟੀ ਤੋਂ ਹੈ, ਪੰਜਾਬ ਦਾ ਕੈਬਨਿਟ ਮੰਤਰੀ, ਜਿਹੜੇ ਸ਼ਬਦ ਇਹਨੇ ਸਾਡੇ ਲਈ ਵਰਤੇ ਆ, ਉਹਦਾ ਭਾਵੇਂ ਮਾਫੀ ਮੰਗ ਚੁੱਕਾ ਹੈ, ਪਰ ਮਾਫੀ ਕਾਫੀ ਨਹੀਂ। ਜੇ ਭਗਵੰਤ ਸਿੰਘ ਮਾਨ ਨੇ ਮੁੱਖ ਮੰਤਰੀ ਹੁੰਦਿਆਂ ਇਹਦਾ ਅਸਤੀਫਾ ਨਾ ਲਿਆ ਵਿਧਾਇਕੀ ਦੇ ਉੱਤੋਂ, ਇਹਨੂੰ ਪਾਰਟੀ ਚੋਂ ਨਾ ਕੱਢਿਆ ਅਰਵਿੰਦ ਕੇਜਰੀਵਾਲ ਨੇ, 3 ਦਿਨ ਦਾ ਅਲਟੀਮੇਟਮ ਦਿੰਦੇ ਆ। ਪਰਸੋਂ ਅਸੀਂ ਬੁੱਧਵਾਰ ਨੂੰ ਰਾਮਗੜ੍ਹੀਆ ਬੁੰਗਾ ਸ਼੍ਰੀ ਤਰਨਤਾਰਨ ਸਾਹਿਬ ਦੇ ਦਰਬਾਰ ਸਾਹਿਬ ਦੇ ਨਾਲ ਸੁਸ਼ੋਭਿਤ ਹੈ, ਉੱਥੇ 11 ਵਜੇ ਪ੍ਰੈਸ ਕਾਨਫਰੰਸ ਕਰਨੀ ਹੈ। ਜਿੰਨੇ ਵੀ BC ਭਾਈਚਾਰੇ ਦੇ, ਪੰਜਾਬ ਦੇ ਜਾਂ ਹੋਰਨਾਂ ਸੂਬਿਆਂ ਦੇ ਭੈਣ ਭਰਾ ਪਹੁੰਚ ਸਕਦੇ ਆ, ਉਹ ਵੀ ਪਹੁੰਚੋ। ਤੇ 19 ਤਰੀਕ ਨੂੰ ਲੋਕ ਸਭਾ ਦੀ ਪਹਿਲੀ ਫੇਜ਼ ਦੀਆਂ, ਪਹਿਲੇ ਦੌਰ ਦੀਆਂ ਵੋਟਾਂ ਨੇ, ਉਹਦੇ 'ਚ ਕੋਈ ਵੀ BC ਸਮਾਜ ਦਾ ਵਿਅਕਤੀ, OBC ਸਮਾਜ ਦਾ ਵਿਅਕਤੀ ਵੋਟਰ ਆਮ ਆਦਮੀ ਪਾਰਟੀ ਦੇ ਕਿਸੇ ਵੋਟਰ ਨੂੰ, ਕਿਸੇ ਵੀ ਉਮੀਦਵਾਰ ਨੂੰ ਵੋਟ ਨਾ ਪਾਵੇ, ਨਾ ਹੀ ਭਾਜਪਾ ਦੇ ਕਿਸੇ ਉਮੀਦਵਾਰ ਨੂੰ ਵੋਟ ਪਾਵੇ। ਇਹ ਦੋ ਜਮਾਤਾਂ RSS ਦੀ ਪੈਦਾਇਸ਼ ਨੇ ਔਰ ਇਹ RSS ਦੇ ਪ੍ਰੋਪਗੈਂਡੇ ਤੇ ਚੱਲਦੀਆਂ ਨੇ, ਇਹ ਮਨੂਵਾਦੀ ਨੇ। ਮੈਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਤੋਂ ਸਿੱਖ ਹੋਣ ਦੇ ਨਾਤੇ ਮੰਗ ਕਰਦਾ ਕਿ ਜਲਦ ਤੋਂ ਜਲਦ 2 ਦਿਨਾਂ ਦੇ ਵਿੱਚ, 24 ਘੰਟਿਆਂ 'ਚ ਨਹੀਂ, 48 ਘੰਟਿਆਂ ਦੇ ਵਿੱਚ ਫੈਸਲਾ ਲਓ, ਇਹਨੂੰ ਪਾਰਟੀ 'ਚੋਂ ਬਾਹਰ ਕੱਢੋ, ਇਹਦੀ ਵਿਧਾਇਕੀ ਜਿਹੜੀ ਆ ਉਹ ਖਾਰਜ ਕਰੋ। ਮੈਂ ਵਿਧਾਨ ਸਭਾ ਦੇ ਸਪੀਕਰ ਸਰਦਾਰ ਕੁਲਤਾਰ ਸਿੰਘ ਸੰਧਵਾਂ ਨੂੰ ਅਪੀਲ ਕਰਦਾ ਕਿ ਤੁਸੀਂ ਵੀ ਰਾਮਗੜ੍ਹੀਆ ਸਮਾਜ ਦੇ ਪੁੱਤ ਜੇ ਤੇ ਜਿਹੜੇ ਸ਼ਬਦ ਇਹਨੇ ਸਾਨੂੰ ਵਰਤੇ ਆ, ਜੇਕਰ ਤੁਸੀਂ ਇਸ ਵੇਲੇ ਆਪਣੀ ਕਲਮ ਨਾ ਚੁੱਕੀ, ਸਮਾਜ ਦੇ ਹੱਕ 'ਚ ਖੜਾ ਨਾ ਹੋਏ, ਤਾਂ ਫਿਰ ਸਮਾਜ ਤੁਹਾਡੇ ਵੱਲੋਂ ਵੀ ਪਿੱਠ ਮੋੜ ਲਵੇਗਾ। ਮੈਂ ਸਾਰੇ ਸਮਾਜ ਦੇ ਨੌਜਵਾਨ ਸਾਥੀਆਂ ਨੂੰ ਜਿਹੜੇ ਆਮ ਆਦਮੀ ਪਾਰਟੀ 'ਚ, ਭਾਜਪਾ 'ਚ ਜਾਂ ਹੋਰ ਉਹ ਪਾਰਟੀਆਂ ਜਿਹੜੀਆਂ ਘੱਟ ਗਿਣਤੀਆਂ ਨੂੰ ਨੁਮਾਇੰਦਗੀਆਂ ਨਹੀਂ ਦਿੰਦੀਆਂ, ਬੈਕਵਰਡ ਕਲਾਸ ਨੂੰ ਨੁਮਾਇੰਦਗੀਆਂ ਨਹੀਂ ਦਿੰਦੀਆਂ, ਜਨਰਲ ਸੀਟਾਂ ਦੇ ਉੱਤੇ ਜਨਰਲ ਬਾਡੀ ਦੇ ਵਿੱਚ ਨੁਮਾਇੰਦਗੀ ਨਹੀਂ ਦਿੰਦੀਆਂ, BC ਵਿੰਗਾਂ 'ਚ ਵਾੜ ਕੇ ਸਾਡੇ ਕੋਲ ਕੰਮ ਕਰਵਾਉਂਦੀਆਂ ਨੇ, ਉਹਨਾਂ ਸਾਰੀਆਂ ਪਾਰਟੀਆਂ ਨੂੰ ਛੱਡ ਕੇ ਆਓ ਅਸੀਂ ਬੁੱਧਵਾਰ 17 ਅਪ੍ਰੈਲ 2024 ਨੂੰ ਰਾਮਗੜ੍ਹੀਆ ਬੁੰਗਾ ਤਰਨਤਾਰਨ ਸਾਹਿਬ ਵਿਖੇ ਇਕੱਠੇ ਹੋ ਕੇ ਇੱਕ ਗੁਰਮਤਾ ਕਰਨਾ ਹੈ, ਜਿਸ ਗੁਰਮਤੇ ਦੇ ਵਿੱਚ ਇੱਕ ਨਵੀਂ ਲਹਿਰ ਪੈਦਾ ਹੋਣੀ ਹੈ। ਜਿਹੜਾ ਸਾਨੂੰ ਸਮਾਜ ਦੇ ਵਿੱਚ ਇਹ ਦੁਤਕਾਰਦੇ ਨੇ, ਉਹਦਾ ਜਵਾਬ ਆਪਣੇ ਗੁਰੂ ਸਾਹਿਬਾਨ ਦੇ ਪਵਿੱਤਰ ਸ਼ਬਦਾਂ ਨਾਲ, ਉਹਨਾਂ ਦੇ ਹੁਕਮਾਂ ਨਾਲ ਦੇਣਾ ਹੈ। ਉਹ ਸ਼ਬਦ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਨੇ ਕਿਹਾ ਹੈ, ਰਾਜ ਬਿਨਾ ਨਹੀਂ ਧਰਮ ਚਲੇ ਹੈ, ਧਰਮ ਬਿਨਾ ਸਭ ਦਲੇ ਮਲੇ ਹੈ। ਉੱਥੇ ਹੀ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਕਿਹਾ ਹੈ, ਕੋਈ ਕਿਸੇ ਕੋ ਰਾਜ ਨਾ ਦੇ ਹੈ, ਜੋ ਲੇ ਹੈ ਨਿਜ ਬਲ ਸੇ ਲੇ ਹੈ। ਸਾਥੀਓ, ਅੱਜ ਨਿਜ ਬਲ ਸਾਡੀ ਵੋਟ ਹੈ, ਸਾਡਾ ਪੈਸਾ, ਸਾਡਾ ਤਨ ਮਨ ਧਨ ਹੈ। ਅੱਜ ਨਿਜ ਬਲ ਦੀ ਸਾਨੂੰ ਲੋੜ ਹੈ। ਆਓ ਇਕੱਠੇ ਹੋਈਏ, ਆਪਣੀ ਜੇਬ ਚੋਂ ਦਸਵੰਧ ਕੱਢੀਏ, ਸਾਂਝਾ ਫਰੰਟ ਦੀ ਇੱਕ SC, ST ਤੇ OBC, BC ਭਾਈਚਾਰੇ ਦੀ ਇੱਕ ਪਾਰਟੀ ਜਥੇਬੰਦੀ ਖੜੀ ਕਰੀਏ, ਜਿਹੜੀ 13 ਦੀਆਂ 13 ਸੀਟਾਂ ਪੰਜਾਬ 'ਚ, ਹੋਰਨਾਂ ਸਟੇਟਾਂ ਦੇ ਵਿੱਚ ਦਿੱਲੀ, ਯੂਪੀ, ਰਾਜਸਥਾਨ, ਜਿੱਥੇ ਜਿੱਥੇ ਵੀ ਅਜੇ ਤੀਸਰੇ ਤੇ ਚੌਥੇ ਫੇਜ਼ ਦੀਆਂ ਇਲੈਕਸ਼ਨਾਂ ਦੀ ਨੋਮੀਨੇਸ਼ਨ ਹੋਣੀ ਹੈ, ਉੱਥੇ ਨੋਮੀਨੇਸ਼ਨ ਵਾਸਤੇ ਆਪਣੇ ਕੈਂਡੀਡੇਟ ਵੀ ਖਿਲਾਰੀਏ, ਉਮੀਦਵਾਰੀ ਦਈਏ, ਤਾਂ ਕਿ ਆਉਣ ਵਾਲੀ ਲੋਕ ਸਭਾ ਦੇ ਵਿੱਚ ਸਾਡੀ ਹਾਜ਼ਰੀ ਲੱਗ ਸਕੇ। ਸਾਡੀ 63% ਆਬਾਦੀ ਬਿਹਾਰ ਦੇ ਵਿੱਚ ਹੈ, ਉੱਥੇ ਰਾਸ਼ਟਰੀ ਜਨਤਾ ਦਲ ਦੇ ਸੁਪਰੀਮੋ ਜਿਹੜੇ ਆ ਤੇਜਸਵੀ ਯਾਦਵ ਨੂੰ ਮੇਰੀ ਅਪੀਲ ਹੈ ਕਿ ਸਾਡੀ ਆਬਾਦੀ ਦੇ ਹਿਸਾਬ ਨਾਲ ਸਾਨੂੰ ਸੀਟਾਂ ਦਿੱਤੀਆਂ ਜਾਣ। ਸਮਾਜਵਾਦੀ ਪਾਰਟੀ ਦੇ ਸੁਪਰੀਮੋ ਅਖਿਲੇਸ਼ ਯਾਦਵ ਨੂੰ ਅਪੀਲ ਹੈ ਕਿ ਉਹ ਪੂਰੇ ਦੇਸ਼ ਦੇ ਵਿੱਚ ਸਾਡੀ ਆਬਾਦੀ ਦੇ ਹਿਸਾਬ ਨਾਲ ਸਾਨੂੰ ਸੀਟਾਂ ਦੇਣ, ਤਾਂ ਜੋ ਲੋੜ ਪੈਣ ਦੇ ਉੱਤੇ ਅਸੀਂ ਗੱਠਜੋੜ ਕਰਕੇ ਜਾਂ ਤੁਸੀਂ ਸਾਡੇ ਤੇ ਭਰੋਸਾ ਜਤਾਓ, ਅਸੀਂ ਤੁਹਾਡੇ ਚੋਣ ਨਿਸ਼ਾਨ ਦੇ ਉੱਤੇ ਇਹ ਜਿਹੜੀ ਰਾਜਨੀਤਿਕ ਲੜਾਈ ਹੈ ਉਹਨੂੰ ਲੜੀਏ ਤੇ ਦੇਸ਼ ਦਾ ਪ੍ਰਧਾਨ ਮੰਤਰੀ ਬੈਕਵਰਡ ਕਲਾਸ ਤੋਂ ਬਣਾਈਏ, ਪਛੜੇ ਸਮਾਜ ਤੋਂ ਬਣਾਈਏ। ਸਾਥੀਓ, ਜੇ ਕਿਸੇ ਨੇ ਸਾਨੂੰ ਬਾਣ ਮਾਰਿਆ ਨਾ, ਉਸ ਬਾਣ ਦਾ ਜਵਾਬ ਅਸੀਂ ਆਪਣੀ ਵੋਟ ਦੀ ਤਾਕਤ ਨਾਲ ਦੇਣਾ ਹੈ। ਆਓ ਸਾਰੇ ਇਹਨਾਂ ਜਿਹੜੀਆਂ ਮਨੂਵਾਦੀ ਪਾਰਟੀਆਂ ਨੇ, ਜਿਹੜੀਆਂ ਪਛੜੇ ਸਮਾਜ ਨੂੰ, ਦਲਿਤ ਸਮਾਜ ਨੂੰ ਘਿਰਣਾ ਕਰਦੀਆਂ ਨੇ ਤੇ ਵੋਟ ਬੈਂਕ ਵਜੋਂ ਵਰਤਦੀਆਂ ਨੇ, ਉਹਨਾਂ ਨੂੰ ਤਿਆਗਦੇ ਹੋਏ 17 ਅਪ੍ਰੈਲ 2024 ਨੂੰ ਦਿਨ ਬੁੱਧਵਾਰ ਰਾਮਗੜ੍ਹੀਆ ਬੁੰਗਾ ਤਰਨਤਾਰਨ ਸਾਹਿਬ ਵਿਖੇ ਪਹੁੰਚ ਕੇ ਆਪਣੀ ਹਾਜ਼ਰੀ ਲਵਾਓ, ਉੱਥੇ ਗੁਰਮਤਿ ਦੇ ਵਿੱਚ ਸ਼ਾਮਲ ਹੋਵੋ ਤੇ ਪੰਜਾਬ ਨੂੰ ਇੱਥੋਂ ਉਸ ਪਵਿੱਤਰ ਧਰਤੀ ਤੋਂ ਇੱਕ ਨਵੀਂ ਸੇਧ ਦਈਏ। ਆਉਣ ਵਾਲੇ ਸਮੇਂ ਦੇ ਵਿੱਚ ਅਗਲੀ ਲੋਕ ਸਭਾ ਤੱਕ ਮੈਂ ਵਾਅਦਾ ਕਰਦਾ, ਇਸ ਵਾਰੀ ਥੋੜੇ ਲੇਟ ਹੈ, ਸਾਰਿਆਂ ਸੂਬਿਆਂ 'ਚ ਮੁੱਖ ਮੰਤਰੀ OBC ਹੋਣਗੇ, ਦਲਿਤ ਹੋਣਗੇ, ਆਦੀਵਾਸੀ ਹੋਣਗੇ ਤੇ ਦੇਸ਼ ਦਾ ਪ੍ਰਧਾਨ ਮੰਤਰੀ ਵੀ। ਇਸ ਵਾਰੀ ਅਸੀਂ ਉਸ ਪੋਜੀਸ਼ਨ ਤੇ ਪਹੁੰਚ ਜਾਵਾਂਗੇ, ਤਿੰਨ ਫੇਜ਼ਾਂ, ਚਾਰ ਫੇਜ਼ਾਂ ਜਿਹੜੀਆਂ ਰਹਿੰਦੀਆਂ ਨੇ ਉਹਦੇ 'ਚ, ਕਿ ਅਸੀਂ ਆਪਣਾ ਬਹੁਮਤ ਦੇ ਨਾਲ ਪ੍ਰਧਾਨ ਮੰਤਰੀ ਬਣਾ ਸਕੀਏ। ਸਾਰੀਆਂ ਜਿਹੜੀਆਂ ਬਰਾਦਰੀਆਂ ਨੇ OBC ਸਮਾਜ ਦੀਆਂ, ਚਾਹੇ ਉਹ ਤਰਖਾਣ ਨੇ, ਬੜਾਈ ਨੇ, ਰਾਮਗੜ੍ਹੀਏ ਨੇ, ਵਿਸ਼ਵਕਰਮਾ ਨੇ, ਪ੍ਰਜਾਪਤ ਨੇ, ਕੁਮਹਾਰ ਨੇ, ਸੁਤਾਰ ਨੇ, ਸੁਨਿਆਰੇ ਨੇ, ਕੰਬੋਜ ਨੇ, ਭੰਗੀ ਨੇ, ਮਹਿਰੇ ਨੇ, ਕਸ਼ਯਪ ਰਾਜਪੂਤ ਨੇ, ਲੁਬਾਣੇ ਨੇ, ਹੋਰ ਜਿੰਨੀਆਂ ਵੀ ਜਾਤਾਂ, ਛੀਂਬੇ, ਜਿੰਨੇ ਵੀ ਅਸੀਂ OBC BC ਗਿਣੇ ਜਾਂਦੇ ਆ, 7600 ਕੁਝ ਸਾਡੀਆਂ ਸ਼੍ਰੇਣੀਆਂ ਨੇ। ਜੇ ਅਸੀਂ ਸਾਰਿਆਂ ਨੇ ਇਕੱਠੇ ਹੋ ਕੇ ਇੱਕ ਮਤਾ ਕਰ ਲਿਆ ਤਾਂ ਦੇਸ਼ ਦੀ ਸੱਤਾ ਤੇ ਦੇਸ਼ ਦਾ ਸੰਵਿਧਾਨ ਸੁਰੱਖਿਅਤ ਹੋਊਗਾ, ਦੇਸ਼ ਦਾ ਸੰਵਿਧਾਨ ਸਾਡੇ ਸਿਰ ਤੇ ਬਚੂਗਾ। ਅਸੀਂ ਦੇਸ਼ ਦਾ ਸੰਵਿਧਾਨ ਵੀ ਬਚਾਉਣਾ ਵਾ ਤੇ ਦੇਸ਼ ਦੀ ਸੱਤਾ ਵੀ ਪ੍ਰਾਪਤੀ ਕਰਨੀ ਆ। ਆਓ ਮੇਰਾ ਮੇਰੇ ਸਾਥੀਆਂ ਦਾ ਸਾਥ ਦਿਓ।
ਰਾਮਗੜ੍ਹੀਆ ਬੁੰਗਾ ਤਰਨਤਾਰਨ 'ਚ ਆਪਣੀ ਪੁਰਜੋਰ ਹਾਜ਼ਰੀ ਲਵਾਓ। ਦਿਨ ਬੁੱਧਵਾਰ 17 ਅਪ੍ਰੈਲ 2024, ਸਮਾਂ 11 ਵਜੇ, ਰਾਮਗੜ੍ਹੀਆ ਬੁੰਗਾ ਤਰਨਤਾਰਨ। ਹੱਥ ਜੋੜ ਕੇ ਅਪੀਲ ਹੈ, ਕੋਈ ਵੀ OBC ਸਮਾਜ ਦਾ ਅਣਖੀ ਜੁਝਾਰੂ ਸਾਥੀ ਪਿੱਛੇ ਨਾ ਰਵੇ। ਜਿਹੜਾ ਸਾਥੀ ਪਿੱਛੇ ਰਹੂਗਾ, ਉਹ ਕੌਮ ਦਾ ਕੋਈ ਵਧੀਆ ਬੰਦਾ ਨਹੀਂ ਹੋਊਗਾ, ਉਹ ਕੌਮ ਦੇ ਵਿੱਚ ਕੌਮ ਦੀ ਚੜ੍ਹਦੀ ਕਲਾ ਲਈ ਕੰਮ ਨਹੀਂ ਕਰਦਾ ਹੋਊਗਾ। ਉਹ ਆਪਣੇ ਪਰਿਵਾਰ ਦਾ ਦੁਸ਼ਮਣ ਹੈ, ਆਪਣੇ ਸਮਾਜ ਦਾ ਦੁਸ਼ਮਣ ਹੈ, ਆਪਣੀ ਜਮਾਤ ਦਾ ਦੁਸ਼ਮਣ ਹੈ। ਤੇ ਅਸੀਂ ਆਪਣੇ ਮੱਥੇ ਤੇ ਇਹ ਕਲੰਕ ਨਹੀਂ ਲਵਾਉਣਾ। ਜਿੱਥੇ ਜਿੱਥੇ ਵੀ ਮੇਰੇ ਪੱਤਰਕਾਰ ਵੀਰ ਮੈਸੇਜ ਪਹੁੰਚਾਉਣਗੇ, ਸਾਥੀਓ, ਇਹਨੂੰ ਹਾਰਦਿਕ ਸੱਦਾ ਸਮਝ ਲਿਓ, ਵੱਖਰਾ ਸੱਦਾ ਨਹੀਂ ਭੇਜ ਰਹੇ। ਸਮਾਂ ਥੋੜ੍ਹਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।